ਤਾਂ ਇਸ ਵਕਤ ਖੜੇ ਹਾਂ ਜੀ ਡੇਰਾ ਬਾਬਾ ਨਾਨਕ ਹਲਕਾ ਦੇ ਪਿੰਡ ਸਿੰਘਪੁਰਾ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਮੈਡੀਕਲ ਟੀਮ ਜੋ ਕਿ ਰਾੜਾ ਮੈਡੀਕਲ ਸਰਵਿਸ ਵਾਲੇ ਜੋ ਆਪਣਾ ਮੈਡੀਕਲ ਕੈਂਪ ਲਗਾਇਆ ਹੋਇਆ, ਜੋ ਹੜ੍ਹ ਦੇ ਹੜ੍ਹ ਦੇ ਪੀੜਤ ਲੋਕਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਸੀ, ਹੜ੍ਹ ਦੇ ਪਾਣੀ ਦੇ ਨਾਲ ਜੋ ਲੋਕਾਂ ਦੇ ਵਿੱਚ ਇਨਫੈਕਸ਼ਨ ਫੈਲ ਰਹੀ ਸੀ। ਸੋ ਸਾਡੇ ਨਾਲ ਬ੍ਰਦਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਜਾਣਦੇ ਹਾਂ ਕਿੱਥੋਂ ਵੀਰ ਹੋਣੀ ਆਏ ਨੇ। ਹਾਂਜੀ ਵੀਰ ਜੀ, ਕੀ ਹਾਲ?
ਵਧੀਆ ਜੀ, ਤੁਸੀਂ ਸੁਣਾਓ?
ਵੀਰ ਜੀ, ਕਿਹੜੀ ਜਗ੍ਹਾ ਤੋਂ ਆਪਾਂ ਆਏ ਹਾਂ ਔਰ ਕਿਸ ਵੱਲੋਂ ਇਹ ਸਰਵਿਸ ਕੀਤੀ ਗਈ ਜੀ ਸੇਵਾ?
ਅਸੀਂ ਹਾਂਜੀ, ਅਸੀਂ ਪਿੰਡ ਜੱਸੋਵਾਲ ਤੋਂ, ਹਲਕਾ ਮਾਛੀਵਾੜਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਵਾਸੀ ਹਾਂ। ਅਤੇ ਅਸੀਂ ਇਹ ਸਰਵਿਸ ਹੈ ਜਿਹੜੀ ਰਾਰਾ ਮੈਡੀਕਲ ਸਰਵਿਸ ਤੁਰਕੀ ਤੋਂ ਸਾਡੇ ਰਘਵੀਰ ਸਿੰਘ ਚੌਹਾਨ ਭਾਜੀ, ਜਿਨ੍ਹਾਂ ਵੱਲੋਂ ਇਹ ਸਰਵਿਸ ਚਲਾਈ ਗਈ ਹੈ। ਅਤੇ ਅਸੀਂ ਪਹਿਲਾਂ ਵੀ ਪਿੱਛੇ ਕਈ ਪਿੰਡ ਕੱਢ ਕੇ ਆਏ ਹਾਂ ਅਤੇ ਹੁਣ ਇਹ ਸਿੰਘਪੁਰਾ ਪਿੰਡ ਦੇ ਵਿੱਚ ਆਏ ਹਾਂ। ਸਰਪੰਚ ਸਾਹਿਬ ਨਾਲ ਸਾਡੀ ਇੱਥੇ ਮੁਲਾਕਾਤ ਹੋਈ ਆ ਅਤੇ ਇੱਥੇ ਅਸੀਂ ਜਿਹੜਾ ਦਵਾਈਆਂ ਦਾ ਜਿਹੜਾ ਕੈਂਪ ਲਾਇਆ ਆ, ਠੀਕ ਹੈ, ਕਿ ਹੜ੍ਹ ਪੀੜਤਾਂ ਪਰਵ ਪਰਿਵਾਰ ਆ ਜਿਹੜੇ, ਜਿਹਨਾਂ ਹੜ੍ਹ ਕਰਕੇ ਨਾ ਪਿੰਡਾਂ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਮੈਡੀਕਲ ਪ੍ਰੋਬਲਮਸ ਜਿਹੜੀਆਂ ਉਹ ਅੱਜ ਦੇ ਟਾਈਮ ਦੇ ਵਿੱਚ ਆ ਰਹੀਆਂ ਆ, ਤਾਂ ਕਰਕੇ ਅਸੀਂ ਇਹ ਜਿਹੜਾ ਮੈਡੀਕਲ ਦਾ ਫਰੀ ਕੈਂਪ ਲਗਾਇਆ ਗਿਆ।
ਕਿਸ ਕਿਸ ਚੀਜ਼ ਦੀ ਜ਼ਿਆਦਾ ਪ੍ਰੋਬਲਮ ਜੋ ਦੇਖਣ ਨੂੰ ਮਿਲੀ ਹੈ?
ਸਾਨੂੰ ਮੇਨਲੀ ਜ਼ਿਆਦਾ ਤਾਂ ਪਾਣੀ ਦੇ ਵਿੱਚੋਂ ਲੰਘਣ ਕਰਕੇ ਜਿਹੜੇ ਕਿਸਾਨ ਵੀਰ ਨੇ ਜਾਂ ਹੋਰ ਵੀ ਪਰਿਵਾਰ ਵਾਸੀ ਨੇ, ਉਹਨਾਂ ਨੂੰ ਪਾਣੀ ਦੇ ਵਿੱਚੋਂ ਲੰਘਣ ਕਰਕੇ ਨਾ ਸਕਿੰਨ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਜ਼ਿਆਦਾ ਆ ਰਹੀਆਂ ਨੇ। ਪੈਰ ਗਲਦੇ ਨੇ ਜਾਂ ਉਹ ਖਾਰਸ਼ ਹੁੰਦੀ ਹੈ, ਜੋ ਵੀ ਹੁੰਦਾ ਉਹਦੇ ਕਰਕੇ। ਉਹਦੀਆਂ ਵੀ ਸਾਡੇ ਕੋਲ ਸਪੈਸ਼ਲਿਸਟ ਦੋ ਡਾਕਟਰ ਸਾਹਿਬ ਵੀ ਸਾਡੇ ਕੋਲ ਆਏ ਨੇ ਅਤੇ ਉਹ ਚੈੱਕ ਕਰਕੇ ਐਟ ਅ ਟਾਈਮ 'ਤੇ ਉਸੇ ਤਰ੍ਹਾਂ ਦੀ ਦਵਾਈ ਦਿੰਦੇ ਨੇ ਜਿਸ ਹਿਸਾਬ ਦੀ ਉਹਨਾਂ ਨੂੰ ਪ੍ਰੋਬਲਮ ਹੈ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਦਵਾਈਆਂ ਜੋ ਹੈ ਡਾਕਟਰ ਸਾਹਿਬ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਔਰ ਖਾਸ ਕਰਕੇ ਚੈੱਕਅਪ ਕਰਕੇ ਦਿੱਤੀਆਂ ਜਾ ਰਹੀਆਂ। ਡਾਕਟਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਦੱਸ ਦਿਓ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ?
ਹਾਂ ਸਰ, ਮੈਂ doctor Kulwinder Singh, medical practitioner association Punjab block Rahon ਦਾ ਪ੍ਰੈਜ਼ੀਡੈਂਟ। ਮੇਰਾ ਨਾਮ ਡਾਕਟਰ ਰਮਨ ਅਤੇ ਬਾਕੀ ਸਾਡਾ ਸਟਾਫ ਹੈਗਾ ਆ। ਅਤੇ ਅਸੀਂ ਪਹਿਲਾਂ ਫਸਟ ਆਉਣ ਤੋਂ ਪਹਿਲਾਂ ਤਾਂ ਇਹ ਦੇਖਿਆ ਇੱਥੇ ਵੀ ਸਾਨੂੰ ਇੱਥੇ ਜ਼ਰੂਰਤ ਕਿਸ ਚੀਜ਼ ਦੀ ਹੈਗੀ ਆ। ਜਿਸ ਤਰ੍ਹਾਂ ਰਾਸ਼ਨ ਹੈਗਾ ਆ ਜਾਂ ਕੋਈ ਕੱਪੜਾ ਚਾਹੀਦਾ ਕਿਸੇ ਨੂੰ, ਉਸ ਤੋਂ ਇਲਾਵਾ ਕੋਈ ਹੋਰ ਸਮਾਨ ਹੈਗਾ, ਉਹ ਆਲਰੇਡੀ ਪਹੁੰਚ ਚੁੱਕਾ ਇੱਥੇ। ਅਤੇ ਅਸੀਂ ਤਾਂ ਸਪੈਸ਼ਲ ਸਾਡੇ ਬੰਦੇ ਨਾਲ ਕੰਟੈਕਟ ਕੀਤਾ, ਆਪਣੇ ਜਿਹੜੇ ਹੈਗੇ ਨੋਨ ਹੈਗੇ ਆ, ਉਹਨੂੰ ਪੁੱਛਿਆ ਕਿ ਐਕਚੁਅਲੀ ਚਾਹੀਦਾ ਕੀ ਇੱਥੇ। ਫਿਰ ਸਾਨੂੰ ਜ਼ਰੂਰਤ ਲੱਗੀ ਕਿ ਸਾਨੂੰ ਮੈਡੀਸਨ ਦੀ ਇੱਕ ਦਾ ਕੈਂਪ ਲਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਇੱਥੇ ਕੁਛ ਤਾਂ ਵਿਚਾਰੇ ਟੈਨਸ਼ਨ ਵਾਲੇ ਬੀ ਪੀ ਹਾਈ ਕਰੀ ਬੈਠੇ ਆ, ਕੁਛ ਲੋਅ ਕਰੀ ਬੈਠੇ ਆ। ਬੀ ਪੀ ਦੇ ਪੇਸ਼ੈਂਟ ਬਹੁਤ ਆ ਰਹੇ ਆ, ਲੋਅ ਵਾਲੇ ਅਤੇ ਹਾਈ ਵਾਲੇ। ਉਸ ਤੋਂ ਇਲਾਵਾ ਪਾਣੀ ਕਰਕੇ, ਫਲੱਡ ਕਰਕੇ ਐਲਰਜੀ ਬਹੁਤ ਹੋ ਚੁੱਕੀ ਆ, ਕੋਈ ਪੇਟ ਦੀਆਂ ਇਨਫੈਕਸ਼ਨਾਂ ਹੋ ਰਹੀਆਂ, ਬੱਚੇ ਬਿਮਾਰ ਹੋ ਰਹੇ ਆ। ਅਸੀਂ ਦਵਾਈ ਹਰ ਹਰ ਇੱਕ ਤਰ੍ਹਾਂ ਦੀ ਲੈ ਕੇ ਆ ਰਹੇ ਹਾਂ, ਆਏ ਹੋਏ ਹਾਂ ਅਤੇ ਤਕਰੀਬਨ ਅਸੀਂ ਦੋ ਪਿੰਡ ਤੋਂ ਤੀਜੇ ਤੀਜੇ ਪਿੰਡ ਅਸੀਂ ਪਹੁੰਚ ਚੁੱਕੇ ਹਾਂ ਅਤੇ ਇੱਥੇ ਸਾਡੇ ਕੋਲ ਜਿਹੜੀ ਲਿਸਟ ਹੈਗੀ ਆ, ਚਾਰ ਪੰਜ ਪਿੰਡ ਹੋਰ ਸਾਡੇ ਕੋਲ ਹੈਗੇ ਆ ਹਜੇ। ਅਸੀਂ ਸਾਰੇ ਪਿੰਡਾਂ 'ਚ ਜਾ ਕੇ ਕੈਂਪ ਲਾਵਾਂਗੇ ਇੱਥੇ, ਜਿਹਦੇ ਵਿੱਚ ਮਾਛ ਮਾਛੀਵਾਲ, ਘੋਨੇਵਾਲ, ਧਰਮਾਬਾਦ, ਸਿੰਘਪੁਰਾ, ਸ਼ਾਮਪੁਰਾ, ਪੰਜਗਰਾਈ, ਸਿੰਘੋਕੇ ਅਤੇ ਨਸੋਕੇ, ਸਾਰੇ ਪਿੰਡਾਂ 'ਚ ਅਸੀਂ ਜਾਵਾਂਗੇ ਅਜੇ।
ਸੋ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਦੇਖ ਸਕਦੇ ਹਾਂ ਕਿ ਅਜੇ ਵੀ ਪਿੰਡਾਂ ਦੇ ਵਿੱਚ ਪਾਣੀ ਦਾ ਜੋ ਲੈਵਲ ਆ ਉਹ ਕਾਫੀ ਜ਼ਿਆਦਾ ਹੈ। ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਸ ਤਰ੍ਹਾਂ ਉਹ ਆਪਣਾ ਆਪ ਦਾ ਬਚਾਅ ਕਰ ਸਕਣ ਔਰ ਕਿਸ ਤਰ੍ਹਾਂ ਬਿਮਾਰੀਆਂ ਤੋਂ ਬਚਣ?
ਫਸਟ ਲੋਕੀ ਅਵੇਅਰ ਅਵੇਅਰ ਤਾਂ ਹੈਗੇ ਹੀ ਆ, ਜਿਹਨੂੰ ਪਤਾ ਹੁਣ ਵੀ ਪਾਣੀ ਜਾ ਕੇ ਪੈਰ ਗਲਦੇ ਆ। ਜਿਹੜਾ ਬੰਦਾ ਕਿਸਾਨ ਹੈਗਾ ਉਹਦਾ ਦਿਲ ਤਾਂ ਨਹੀਂ ਮੰਨਦਾ ਕਿ ਉਹ ਆਪਣੇ ਖੇਤ ਵਿੱਚ ਨਾ ਜਾਵੇ। ਜਦੋਂ ਪਾਣੀ ਘਟਿਆ ਉਹਦਾ ਜਾਣ ਨੂੰ ਦਿਲ ਕਰਦਾ, ਜਾ ਕੇ ਦੇਖੇ ਵੀ ਕਿਆ ਬਚਿਆ ਕਿਆ ਰਹਿ ਗਿਆ ਨਾ। ਅਸੀਂ ਇਹੀ ਕਹਿੰਦੇ ਕਿ ਪਾਣੀ ਜਿੱਦਾਂ ਫਸਲਾਂ ਗਲ ਚੁੱਕੀਆਂ ਆ, ਸਮੈਲਾਂ ਸਮੈਲ ਬਹੁਤ ਆ ਰਹੀ ਪਾਣੀ ਚੋਂ। ਅਸੀਂ ਇਹੀ ਅਵੇਅਰ ਕਰਾਂਗੇ ਕਿ ਪਾਣੀ ਵਿੱਚ ਹਜੇ ਨਾ ਜਾਣ, ਜੇ ਜਾਣਾ ਪੈ ਰਿਹਾ ਕੋਈ ਆਪਣੇ ਸੇਫਟੀ ਸ਼ੂਜ਼ ਵਗੈਰਾ ਪਾ ਕੇ ਪਾ ਕੇ ਬਾਹਰ ਨਿਕਲਣ, ਔਰ ਬੱਚਿਆਂ ਨੂੰ ਤਕਰੀਬਨ ਬਾਹਰ ਨਾ ਕੱਢਣ ਤਾਂ ਵਧੀਆ ਗੱਲ ਆ ਕਿ ਬੱਚੇ ਜਿਹੜੇ ਹੈਗੇ ਉਹਨਾਂ ਦੀ ਥੋੜ੍ਹਾ ਵੀਕ ਹੁੰਦੇ ਆ, ਇਸ ਕਰਕੇ ਜਲਦੀ ਉਹ ਬਿਮਾਰੀ ਚਪੇਟ ਵਿੱਚ ਆਉਂਦੇ ਆ। ਥੋੜ੍ਹਾ ਇਹੀ ਕਹਿਣਾ ਚਾਹੁੰਦੇ ਆ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਕਿ ਦੇਖ ਸਕਦੇ ਹਾਂ ਆਪਾਂ ਕਿ ਪਾਣੀ ਦੇ ਨਾਲ ਜੋ ਅ, ਜੋ ਹਾਲਾਤ ਨੇ ਉਹ ਬਹੁਤ ਜ਼ਿਆਦਾ ਖਰਾਬ ਹੋਏ ਨੇ ਔਰ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਪੂਰੀ ਸੇਫਟੀ ਦੇ ਨਾਲ ਜੋ ਬਾਹਰ ਜਾਣਾ ਚਾਹੀਦਾ ਹੈ। ਸੋ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ। ਸਰਪੰਚ ਸਾਹਿਬ ਜੀ, ਅ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ
ਸਰਪੰਚ ਸਾਹਿਬ, ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਜੀ?
ਮੁਸ਼ਕਲਾਂ ਇਹੀ ਵੀ ਫਲੱਡ ਆਉਣ ਕਰਕੇ ਜ਼ਿਆਦਾ ਹੱਥ ਪੈਰ ਗਲਣ ਦੀ, ਪਾਣੀ ਦੇ ਵਿੱਚ ਦਸ ਦਸ ਦਿਨ ਹੋ ਗਏ ਲੋਕਾਂ ਨੂੰ ਰਹਿਣ ਡਿਆਂ ਨੂੰ। ਦੂਜੇ ਨੰਬਰ 'ਤੇ ਬੀ ਪੀ ਵਧਣ ਡੇ ਨੇ ਸਾਰਿਆਂ ਦੇ, ਕਿਸੇ ਦਾ ਡਾਊਨ ਹੋਣ ਡਿਆ ਟੈਨਸ਼ਨ ਕਰਕੇ। ਕੁਦਰਤੀ ਮਾਰ ਪੈ ਗਈ ਆ, ਮਾਰ ਬਹੁਤ ਬੁਰੀ ਵੱਡੀ ਪੈ ਗਈ ਹੈ। ਹਾਂਜੀ,
ਸੋ ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਨੂੰ ਕਿ ਮਤਲਬ ਜੋ ਗਰੀਬ ਲੋਕ ਨੇ ਜਾਂ ਹਰ ਵਰਗ ਜੋ ਇਹਦੇ ਵਿੱਚ ਜੋ ਪ੍ਰਭਾਵਿਤ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਟੋਟਲੀ ਜੇ ਦੇਖਿਆ ਜਾਵੇ ਤਾਂ ਸਰ ਹਰ ਬੰਦੇ ਦਾ ਨੁਕਸਾਨ ਹੋਇਆ, ਭਾਵੇਂ ਕੋਈ ਤਗੜਾ ਕੋਈ ਮਾੜਾ ਵਾ, ਦਿਹਾੜੀਦਾਰ ਤੱਕ ਹਰ ਬੰਦੇ ਦਾ ਨੁਕਸਾਨ ਹੋਇਆ। ਬਹੁਤ ਲੋਕਾਂ ਦੇ ਕਮਰੇ ਡਿੱਗ ਚੁੱਕੇ ਨੇ ਘਰਾਂ ਦੇ, ਬਹੁਤ ਜ਼ਿਆਦਾ ਪਾਣੀ ਆਇਆ, ਨੁਕਸਾਨ ਬਹੁਤ ਜ਼ਿਆਦਾ ਕਰਤਾ ਪਾਣੀ।
ਸੋ ਅੱਜ ਤੁਹਾਡੇ ਵਿੱਚ ਅ, ਪਿੰਡ ਵਿੱਚ ਜੋ ਟੀਮ ਆਈ ਹੋਈ ਆ ਮੈਡੀਕਲ ਲੈ ਕੇ ਸੇਵਾਵਾਂ, ਸੋ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜੇ ਸਾਡੇ ਪਿੰਡ ਆਏ ਨੇ। ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਵੀ ਜਿਹੜੇ ਇਸ ਮੌਕੇ 'ਤੇ ਆਏ ਨੇ, ਏਡੀ ਦੂਰੋਂ ਚੱਲ ਕੇ ਪਿੰਡ ਦੀ ਸਹਾਇਤਾ ਕਰਨ ਵਾਸਤੇ ਆਏ ਨੇ, ਵੀ ਲੋਕ ਪਾਣੀ ਵਿੱਚ ਨੇ। ਹਾਂਜੀ, ਹਰ ਕਿਸਮ ਦੀ ਦਵਾਈ ਦੇਣ ਦੇ ਨੇ। ਹਾਂਜੀ, ਵਧੀਆ ਦਵਾਈਆਂ ਦੇ ਕੇ ਜਾ ਰਹੇ।
ਸੋ ਸਾਡੇ ਨਾਲ ਅੰਕਲ ਜੀ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਇਹੀ ਬੋਲਦਾ, ਮੈਂ ਕਿਹਾ ਜੋ ਵੀ ਇਹ ਭੀੜ ਆਈ ਹੈ ਇਹ ਜਿਹੜੀ ਆਪਣੀ ਸੰਗਤ 'ਤੇ, ਇਹਨਾਂ ਦਾ ਵੱਧ ਤੋਂ ਵੱਧ ਤ- ਦੁਆ ਸਹਾਇਤਾ ਕਰੀ ਜਾਵੇ ਸਾਰੇ ਪਾਸੋਂ, ਜੋ ਵੀ ਭੈਣ ਭਾਈ ਜਿੰਨੇ ਤੀਕਰ ਸਰਦਾ ਉਹਨਾਂ ਦਾ, ਹੈ ਨਾ। ਇਹ ਨਿਰਾ ਪੂਰਾ ਦਵਾਈਆਂ 'ਤੇ ਨਹੀਂ ਸਰਨਾ, ਗਾਹਾਂ ਕਣਕਾਂ ਵੀ ਬੀਜਣੀਆਂ, ਜ਼ਮੀਨਾਂ ਕਰਾਉਣੀਆਂ ਵੀ ਆ, ਅਤੇ ਬੀਜ ਦੀ ਵੀ ਲੋੜ ਆ, ਰੇਹ ਪਾਣੀ ਦੀ ਵੀ ਲੋੜ ਆ, ਡੀਜ਼ਲ ਦੀ ਵੀ ਲੋੜ ਆ। ਜਿਸ ਪੱਖੋਂ ਵੀ ਕੋਈ ਸਹਾਇਤਾ ਕਰ ਸਕਦਾ ਉਹ ਇਹ ਭੈਣ ਭਾਈਆਂ ਦੀ ਆ ਕੇ ਸਹਾਇਤਾ ਕਰੇ। ਮਕਾਨ ਵੀ ਬਹੁਤੇ ਡਿੱਗ ਗਏ, ਉਹਨਾਂ ਨੂੰ ਵੀ ਸਹਾਇਤਾ ਦੇਣੀ ਛੱਤ ਬਾਰੇ ਵੀ। ਹੈਂ, ਜਿੱਦਾਂ ਵੀ ਜਿੱਦਾਂ ਕਿਸੇ ਦਾ ਸਰਦਾ ਹੈ, ਜ਼ਰੂਰ ਇੱਧਰ ਆਪਣਾ ਆਪਣਾ ਧਿਆਨ ਦਿਓ।
ਧਿਆਨ ਦੇਣ।
ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪਿੰਡ ਦੇ ਸਰਪੰਚ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਜੋ ਮੈਡੀਕਲ ਟੀਮ ਆਈ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਔਰ ਲੋਕਾਂ ਨੂੰ ਵੀ ਜੋ ਹੈ ਅਵੇਅਰ ਰਹਿਣ ਦੀ ਉਹਨਾਂ ਨੇ ਅਪੀਲ ਕੀਤੀ। ਸੋ ਮੈਂ ਕੈਮਰਾ ਪਰਸਨ ਮਨਦੀਪ ਸੋਹਤਾ ਦੇ ਨਾਲ ਵਿਕਰਮ ਸਿੰਘ ਵਿੱਕੀ, Today Post Punjabi, ਡੇਰਾ ਬਾਬਾ ਨਾਨਕ।